ਤਰੀ ਕੀ ਨਾਮ ਮੇਰਾ ਨਾਮ ਜੀ ਸੰਦੀਪ ਕੁਮਾਰ ਆ ਕਿੱਥੇ ਦੇ ਰਹਿਣ ਆ ਵੇ ਸਤਰੀ ਦੇ ਸਤਰੀ ਮੰਲਾ ਤੇ ਤੁਸੀਂ ਹੈ ਲੱਤਾਂ ਤੋਂ ਮਤਲਬ ਕਿ ਕੀ ਪ੍ਰੋਬਲਮ ਕੀ ਲੱਤਾਂ ਇਹ ਭਾਜੀ ਬਚਪਨ ਤੋਂ ਹੀ ਆ ਸ਼ੁਰੂ ਤੋਂ ਹੀ ਹੈਂਡੀਕੈਪ ਵੀ ਪ੍ਰੋਬਲਮ ਆ ਦੋਨੇ ਲੱਤਾਂ ਬੜੀਆਂ ਖਰਾਬ ਨੇ ਤੇ ਮੈਂ ਲਾ ਲੂ ਕਾਫੀ ਕਰਾਇਆ ਘਰਿਆ ਕਦ ਨੇ ਪਰ ਨਹੀਂ ਠੀਕ ਹੋਇਆ ਤੁਸੀਂ ਈ ਰਿਕਸ਼ਾ ਚਲਾਉਂਦੇ ਆ ਹਾਂ ਜੀ ਈ ਕੀ ਕਹਦਾ ਕਿ ਜਦ ਲੋਕੀ ਹੈਂਡੀਕੈਪ ਨੇ ਜਾਂ ਸਹੀ ਵੀ ਨਹੀਂ ਉਹ ਵੀ ਮੰਗੇ ਕਾਫੀ ਠੀਕ ਆ ਆਪਣਾ ਗੁਜ਼ਾਰਾ ਕਰਨ ਦੇ ਭਾਈ ਮੈਂ ਤਾਂ ਮਾਲਕ ਦਾ ਬਹੁਤ ਸ਼ੁਕਰੀਆਂ ਆ ਕਿ ਮੈਂ ਹੈਂਡੀਕੈਪ ਹੋ ਕੇ ਵੀ ਮੰਗਣ ਨਾਲੋਂ ਵੀ ਆਪਣੀ ਮਿਹਨਤ ਕਰਕੇ ਖਾਂਦਾ ਪਿਆ ਇਹ ਰੱਖਾ ਚਲਾਉਣਾ ਮੇਰਾ ਕਿਸ਼ਤਾਂ ਤੇ ਆ ਮੈਂ ਕਿਸ਼ਤਾਂ ਤਾਂਦਾ ਜੀ ਇਹਦੀ ਠੀਕ ਹੈ ਜੀ ਮਾਂ ਪੇ ਮੇਰੇ ਹੈ ਨਹੀਂ ਗਏ ਠੀਕ ਹੈ ਜੀ ਮੈਂ ਇਕੱਲਾ ਆ ਭਰਾ ਆ ਤੇ ਪਰਜਾਈ ਆ ਉਹ ਆਪਣਾ ਕਰਦੇ ਨੇ ਤੇ ਮੈਂ ਆਪਣੀ ਮੰਗਣ ਨਾਲੋਂ ਆਪਣੀ ਰੋਜੀ ਰੋਟੀ ਕਮਾ ਕੇ ਖਾ ਰਿਹਾ ਘਰ ਦੇ ਹਾਲਾਤ ਕਿਦਾਂ ਦੇ ਨੇ ਘਰ ਦੇ ਹਾਲਾਤ ਗਰੀਬੀ ਬਥੇਰੀ ਦੇਖੀ ਆ ਜੀ ਗਰੀਬ ਜੇ ਟਾਈਮ ਕੱਟਿਆ ਜੀ ਬਸ ਇਹ ਆਵੇ ਆਪਣੀ ਮਿਹਨਤ ਕਰਦਾ ਮੈਂ ਇਹ ਜੋ ਈ ਰਿਕਸ਼ਾ ਹੈ ਤੁਹਾਡਾ ਆਪਣਾ ਹਾਂ ਨਹੀਂ ਜੀ ਮੇਰਾ ਆਪਣਾ ਨਹੀਂ ਕਿਸ਼ਤਾਂ ਤੇ ਲਿਆ ਇਹਦੀਆਂ ਕਿਸ਼ਤਾਂ ਤਾਰਦਾ ਪਿਆ ਕਿਸ਼ਤਾਂ ਤਾਰਦੇ ਆ ਇਹਦੀਆਂ ਹਾਂਜੀ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਗੇ ਜਿਹੜੀ ਅੱਜ ਦੀ ਡੇਟ 'ਚ ਕਹਿੰਦੇ ਕਿ ਮੇਰੇ ਸਾਥ ਲੱਗ ਗਈ ਜੀ ਮੇਰੇ ਕੰਮ ਨਹੀਂ ਹੁੰਦਾ ਨੌਕਰੀ ਮੈਂ ਤਾਂ ਇਹ ਕਹਿ ਰਿਹਾ ਦੇਖੋ ਮੈਂ ਹੈਂਡੀਕੈਪ ਹੋ ਕੇ ਵੀ ਇੱਕ ਮਿਹਨਤ ਕਰ ਰਿਹਾ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੰਗਣ ਨਾਲੋਂ ਆਪਣੀ ਬੰਦਾ ਮਿਹਨਤ ਕਰਕੇ ਖਾਵੇ ਵਧੀਆ ਆ ਆਪਾਂ ਹੈਂਡੀਕੈਪ ਹੋ ਕੇ ਵੀ ਆਪਾਂ ਮੰਗਦੇ ਨਹੀਂ ਹੈਗੇ ਆਪਣੀ ਮਿਹਨਤ ਕਰਕੇ ਖਾਣੇ ਜਿਹੜੇ ਨੌਜਵਾਨ ਕਹਿੰਦੇ ਨੇ ਕਿ ਕੰਮ ਹੈ ਨਹੀਂ ਜਾਂ ਨਸ਼ਿਆਂ ਨੂੰ ਹੋਏ ਹੋਏ ਨੇ ਉਹਨਾਂ ਨੂੰ ਕੀ ਕਹਣਾ ਚਾਹੁੰਦੇ ਉਹਨਾਂ ਬਾਰੇ ਦੇਖੋ ਜੀ ਉਹਨਾਂ ਬਾਰੇ ਹੁਣ ਕੀ ਕਹਿ ਸਕਦੇ ਮੈਂ ਤਾਂ ਇਹੀ ਕਹਿ ਸਕਦਾ ਮੰਗਲ ਨਾਲੋਂ ਜਾਂ ਨਸ਼ਿਆ ਕਰਨ ਨਾਲੋਂ ਆਪਣੀ ਮਿਹਨਤ ਕਰਕੇ ਖਾਓ ਨਸ਼ਾ ਤੋਂ ਦੂਰ ਰਹੋ ਕੀ ਕੋ ਤੁਹਾਨੂੰ ਅੱਜ ਤੱਕ ਕਿਸੇ ਨੇ ਕੋਈ ਮੁੱਢਲੀ ਸਹਾਇਤਾ ਜਾਂ ਕਿਸੇ ਨੇ ਕੋਈ ਹੈਲਪ ਕੀਤੀ ਕਿਸੇ ਨੇ ਹੈਲਪ ਨਹੀਂ ਕੀਤੀ ਸਭ ਨੂੰ ਕਹਿ ਕੇ ਦੇ ਲਿਆ 1 ਰੁਪਏ ਦੀ ਵੀ ਕਿਸੇ ਨੇ ਹੈਲਪ ਨਹੀਂ ਕੀਤੀ ਅੱਜ ਕੱਲ ਜੇ ਕਿਸੇ ਕੋ 10 ਰੁਪਏ ਹੀ ਮੰਗ ਲੋ ਨਾ ਕੋਈ ਦਿੰਦਾ ਨਹੀਂ ਹੈਗਾ ਇਹ ਜੋ ਵੀ ਹੈ ਸਿਰਫ ਆਪਣੀ ਮਿਹਨਤ ਆ ਇਹ ਜੋ ਵੀ ਆ ਇਹ ਪ੍ਰਸ਼ਾਸਨ ਤੋਂ ਇਦਾਂ ਦੇ ਜਿਹੜੇ ਲੋਕੀ ਮਿਹਨਤੀ ਨੇ ਕੀ ਮੰਗ ਕਰਦੇ ਹੋ ਕਿ ਉਹਨਾਂ ਦੀ ਕਿਸ ਮਦਦ ਕਿਦਾ ਕੇਸ ਹਾਲਣਾ ਕਰਨੀ ਚਾਹੀਦੀ ਦੇਖੋ ਜੀ ਇਹਦੇ ਬਾਰੇ ਤਾਂ ਹੁਣ ਮੈਂ ਕੁਝ ਕਹਿ ਨਹੀਂ ਸਕਦਾ ਜੀ ਕਿੱਦਾਂ ਮਦਦ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਇਹ ਚਾਹੀਦਾ ਜਿਹੜੇ ਹੈਂਡੀਕੈਪ ਆ ਸੀ ਉਹਨਾਂ ਦੀ ਹੈਲਪ ਕਰੀਏ ਉਹਨਾਂ ਨੂੰ ਕੋਈ ਬੇਰ ਬੇਰੋਜਗਾਰੀ ਵਾਸਤੇ ਕੋਈ ਨਾ ਕੋਈ ਕਾਰੋਬਾਰਾ ਕੋਈ ਨਾ ਕੋਈ ਕੰਮ ਖੋਲ ਕੇ ਦਈਏ ਉਹਦਾ ਸਰਕਾਰ ਇੰਨਾ ਕੁਛ ਕਰਦੀ ਆ ਪਰ ਹੈਂਡੀਕੈਪ ਲਈ ਕੁਛ ਨਹੀਂ ਕਰਦੀ ਕਿੰਨੀਆਂ ਗਿ ਦਿੱਕਤਾਂ ਆਉਂਦੀਆਂ ਨੇ ਤੁਹਾਨੂੰ ਈ ਰਿਕਸ਼ਾ ਵੀ ਚਲਾਉਂਦੇ ਨੇ ਕਈ ਵਾਰੀ ਲੋਕੀ ਗਾਲਾਂ ਵੀ ਕੰਦੇ ਨੇ ਕਹਿੰਦੇ ਨੇ ਕਿ ਠੀਕਾ ਜਲਦੀ ਅੱਗੇ ਕਰ ਜਾ ਕਿਤਾ ਬਹੁਤ ਪ੍ਰੋਬਲਮ ਆਉਂਦੀਆਂ ਜੇ ਆਪਾਂ ਸਵਾਰੀ ਤੋਂ ਵੀ ਪੈਸੇ ਮੰਗਦੇ ਆ ਤੇ ਸਵਾਰੀ ਸਾਨੂੰ ਤਰ ਤਰ੍ਹਾਂ ਦੀਆਂ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ ਐ ਥੱਕੇ ਖਾਣੇ ਪੈਂਦੇ ਆ ਆਟੋ ਵਾਲਿਆਂ ਦੇ ਨਾਲ ਝਗੜੇ ਵੀ ਹੁੰਦੇ ਆ ਲੜਾਈਆਂ ਝਗੜੇ ਵੀ ਹੁੰਦੇ ਆ ਸਾਡੀ ਸਵਾਰੀ ਚੱਕ ਲਈ ਇੱਥੋਂ ਚੱਕ ਲਈ ਇਦਾਂ ਉਦਾਂ ਬੜੀਆਂ ਦਿੱਕਤਾਂ ਆਉਨੀਆਂ ਇਹ ਸਾਨੂੰ ਪਤਾ ਜੀ ਅਸੀਂ ਮਿਹਨਤ ਕਰਦੇ ਆ ਕਿਦਾਂ ਰੁਪਈਆ ਰੁਪਈਆ ਮੰਗ ਕੇ ਵੀ ਉਹੋ ਕਰੀਦਾ ਪਰ ਕੋਈ ਪੈਸਾ ਨਹੀਂ ਦਿੰਦਾ ਸਾਡੇ ਬਹੁਤ ਝਗੜੇ ਹੁੰਦੇ ਆ ਇਹ ਲੜਾਈਆਂ ਝਗੜੇ ਕਾਫੀ ਹੁੰਦੇ ਆ ਆਟੋ ਵਾਲਿਆਂ ਨਾਲ ਵੀ ਉਦਾਂ ਵੀ